ਸਤ ਸੰਗਤ ਜੀ ਇੱਕ ਛੋਟੀ ਜੀ ਬੇਨਤੀ ਕਰਨੀ ਹੈ ਕਿਉਂਕਿ ਜ਼ਿੰਦਗੀ ਚ ਫਿਰ ਕਦੀ ਮੌਕਾ ਮਿਲੇ ਨਾ ਮਿਲੇ ਇਹ ਜਿਹੜੇ ਸ਼ਬਦ ਅਸੀਂ ਤੁਹਾਡੇ ਅਗੇ ਇੱਥੇ ਪੜ੍ਹਦੇ ਪਏ ਆ ਨਾ ਜੇ ਕਿਤੇ ਦਰਬਾਰ ਸਾਹਿਬ ਪੁਲਿਸ ਪੁਲਪਲੇਖੇ ਸ਼ਬਦ ਪੜਿਆ ਜਾਵੇ ਨਾ ਕਿਤੇ ਸਾਡੇ ਕੋਲੋਂ ਤੇ ਰਾਗੀ ਦੀ ਬਦਲੀ ਹੋ ਜਾਂਦੀ ਹੈ ਹੁਣ ਚੁੱਕ ਕੇ ਅਸੀਂ ਜਗਾ ਸੁੱਟਦੇ ਨੇ ਕਿ ਉਹਨੂੰ ਘਰ ਆਉਣਾ ਵੀ ਥੋੜਾ ਮੁਸ਼ਕਲ ਹੋ ਜਾਂਦਾ ਹੈ ਤੋ ਅੱਜ ਮੈਂ ਹੁਣ ਆਪਣੀ ਪੜਾਅਸ ਜਿਹੜੀ ਨਾ ਉਹ ਕੱਢ ਦੇਣੀ ਏ ਕਿਉਂਕਿ ਮੈਨੂੰ ਮੌਕਾ ਮਿਲ ਗਿਆ ਹੈ ਮਾਨਜੋਗ ਸਾਡੇ ਪ੍ਰਧਾਨ ਜੀ ਇੱਕ ਦਿਨ ਕਹਿੰਦੇ ਸਨ ਦਰਬਾਰ ਸਾਹਿਬ ਦੇ ਵਿੱਚ ਰਾਗੀ ਸਿੰਘ ਆਪਣੀ ਮਰਜ਼ੀ ਨਾਲ ਸ਼ਬਦ ਨਹੀਂ ਪੜ ਸਕਦਾ ਬਿਲਕੁਲ ਠੀਕ ਕਹਿੰਦੇ ਸਨ ਇੱਕ ਸ਼ਬਦ ਮੈਂ ਪੜਦਾ ਹਾਂ ਨਾ ਪਹਿਲਾਂ ਪਹਿਲਾਂ ਦੂਰੋਂ ਦੇਖ ਡੰਡਾਉਤ ਕਰ ਛੱਡ ਸੰਘਾਸਨ ਹਰਜੀ ਆਏ ਉਹਨੇ ਵਾਰ ਭਾਈ ਗੁਰਦਾਸ ਦੀ ਲਿਖੀ ਹੋਈ ਤੇ ਅਕਸਰ ਸੰਗਤ ਨੇ ਮੰਗ ਕਰਨੀ ਤੇ ਮੈਂ ਸ਼ਬਦ ਸੁਣਾਦਣਾ ਮੇਰੀ ਬਦਲੀ ਇਹ ਸ਼ਬਦ ਦੇ ਕਰਕੇ ਦਰਬਾਰ ਸਭ ਤੋਂ ਸ਼ਹੀਦਾਂ ਤੇ ਕਰ ਦਿੱਤੀ ਵੀ ਸ਼ਬਦ ਕੋ ਪੜਦਾ ਜੇ ਕ੍ਰਿਸ਼ਨ ਭਗਵਾਨ ਦੀ ਉਸਤਤਿਆ ਜਗਾ ਜਗਤੇ ਬ੍ਰਹਮ ਵਿਸ਼ਨੂ ਮਹੇਸ਼ ਸ਼ਿਵਾ ਦੀ ਗੱਲ ਗੁਰਬਾਣੀ ਚ ਕੀਤੀ ਗਈ ਹੈ ਕਿਸੇ ਕੰਟੈਕਸਟ ਦੇ ਵਿੱਚ ਕੀਤੀ ਗਈ ਕਿਸੇ ਕਨਸੈਪਟ ਦੇ ਵਿੱਚ ਕੀਤੀ ਗਈ ਹੈ ਕੀ ਰਾਗੀ ਸਿੰਘ ਸ਼ਬਦ ਵੀ ਨਹੀਂ ਪੜ ਸਕਦਾ ਅਹੀ ਇਹ ਸ਼ਬਦ ਨਹੀਂ ਪੜਨਾ ਰਾਜਨ ਕਾਉਂਟ ਮਾਰੇ ਆਵੇ ਸਪੈਸ਼ਲੀ ਉਦੋਂ ਜਦੋਂ ਲੀਡਰ ਉਦੋਂ ਮੱਥਾ ਟੇਕਣ ਆਇਆ ਹੋਵੇ ਨਾ ਉਦੋਂ ਬਿਲਕੁਲ ਰਾਗੀ ਦੇ ਨਾਲ ਨੂੰ ਸਿਰ ਦੇ ਉੱਤੇ ਤਲਵਾਰ ਲਟਕਦੀ ਹੁੰਦੀ ਦਰਬਾਰ ਸਾਹਿਬ ਦੇ ਵਿੱਚ ਇੱਥੇ ਅਸੀਂ ਬਿਲਕੁਲ ਫਰੀ ਆ ਜਿਹੜਾ ਮਰਜ਼ੀ ਸ਼ਬਦ ਪੜ ਸਕਦੇ ਆ ਭਾਈ ਸਾਹਿਬ ਨੇ ਪੜੇ ਨੇ ਇਹ ਕਿਤੇ ਦਰਬਾਰ ਸਾਹਿਬ ਪੜਦੇ ਨਾ ਸ਼ਬਦ ਤੇ ਇਹਨਾਂ ਦੀ ਛੁੱਟੀ ਹੋ ਜਣੀ ਸੀ ਪੁੱਛ ਲਓ ਭਾਵੇਂ ਤੁਹਾਨੂੰ ਅੱਜ ਮੀਡੀਆ ਦੇ ਵਿੱਚ ਗੱਲ ਜਾ ਰਹੀ ਹੈ ਮੈਂ ਓਪਨਲੀ ਇਹ ਗੱਲ ਕਹਿ ਰਿਹਾ ਗੁਰੂ ਮਾਰਾ ਦੀ ਬਖਸ਼ਿਸ਼ ਸਦਕਾ ਤੋਂ ਇਹਨੂੰ ਫਰੀडम ਅਸੀਂ ਨਹੀਂ ਕਹਿੰਦੇ ਇਹਨੂੰ ਅਸੀਂ ਆਜ਼ਾਦੀ ਦੀ ਮੰਨਦੇ ਆਜ਼ਾਦੀ ਉਹ ਹੁੰਦੀ ਬੰਦੇ ਨੂੰ ਗੱਲ ਕਰਨ ਦਾ ਪੂਰਾ ਅਧਿਕਾਰ ਹੋਵੇ ਆਪਣਾ ਪੱਖ ਪੇਸ਼ ਕਰਨ ਦਾ ਪੂਰਾ ਅਧਿਕਾਰ ਹੋਵੇ ਉਸ ਨੂੰ ਅਸੀਂ ਫਰੀडम ਕਹਿੰਦੇ ਆ ਸੀ 1947 ਚ ਮਿਲੀ ਹੋਈ ਫਰੀडम ਨੂੰ ਫਰੀडम ਨਹੀਂ ਮੰਨਦੇ ਉਹਦੇ ਵਿੱਚ 90% ਕੁਰਬਾਨੀਆਂ ਜਿਹੜੀਆਂ ਸਿੱਖਾਂ ਦੀਆਂ ਨੇ ਔਰ ਸਿੱਖਾਂ ਨੂੰ ਉਹਨਾਂ ਦੇ ਹੱਕਾਂ ਤੋਂ ਵਾਂਝੇ ਰੱਖਿਆ ਗਿਆ ਇਸ ਕੌਮ ਨੂੰ ਇਨਾ ਪੀੜਿਤ ਕੀਤਾ ਗਿਆ ਇਤਨਾ ਜ਼ੁਲਮ ਕੀਤਾ ਗਿਆ ਇਸ ਕੌਮ ਦੇ ਉੱਤੇ ਕਿ ਸਦੀਆਂ ਤੱਕ ਇਹ ਲਲਕਾਰਾ ਇਹ ਹਵਾਵਾਂ ਜੜੀਆਂ ਨੇ ਇਹਨਾਂ ਦੇ ਕੰਨਾਂ ਤੱਕ ਪਹੁੰਚਦੀਆਂ ਰਹਿਣਗੀਆਂ ਔਰ ਜਿੱਥੇ ਸਾਨੂੰ ਮੌਕਾ ਮਿਲੇਗਾ ਸੀ ਅਸੀਂ ਉੱਥੇ ਗੱਲ ਕਰਨੀ ਹੈ ਨਾ ਸਾਨੂੰ ਕੀਰਤਨ ਵਿੱਚ ਮੌਕਾ ਮਿਲਦਾ ਕੀ ਹੈ ਕਿ ਆਪਣਾ ਪੱਖ ਕੀਰਤਨ ਦੇ ਵਿੱਚ ਰੱਖਣਾ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਐਮਨਾਬਾਦ ਦੀ ਲੜਾਈ ਹੋਈ ਸੀ ਬਾਬਰ ਨੇ ਸਾਰੀ ਦੁਨੀਆ ਨੂੰ ਤੰਗ ਕੀਤਾ ਸੀ ਸਾਰੀਆਂ ਔਰਤਾਂ ਨੂੰ ਸਾਰੇ ਬੱਚਿਆਂ ਨੂੰ ਮਾਰ ਦਿੱਤਾ ਤੇ ਉਹਨਾਂ ਨੇ ਹਾ ਦਾ ਨਾਰਾ ਮਾਰਿਆ ਸੀ ਇਤਿਹਾਸ ਗਵਾਏ ਕਿ ਫਿਰੋਜ਼ਪੁਰ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਜਿੱਥੇ ਨਵਾਬ ਮਲੇਰਕੋਟਲਾ ਨੇ ਹਾ ਹਾ ਦਾ ਨਾਰਾ ਮਾਰਿਆ ਸੀ ਜਾਂ ਹਾ ਦਾ ਨਾਰਾ ਮਾਰਿਆ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੀ ਹਾ ਦਾ ਨਾਰਾ ਮਾਰਿਆ ਸੀ ਜਿਹੜੇ ਚਾਰ ਸ਼ਬਦ ਆਉਂਦੇ ਨੇ ਬਾਬਰ ਬਾਣੀ ਦੇ ਵਿੱਚ ਜੈਸੀ ਮੇ ਆਵੇ ਖਸਮ ਕੀ ਬਾਣੀ ਤੇ ਜਿਨ ਕੇ ਬੰਕੇ ਘਰੀ ਨਾ ਆਇਆ ਜਿਨ ਸਰਸੋਹਣ ਪੱਟੀਆਂ ਮੰਗੀ ਪਾਇ ਸੰਧੂਰ ਸਿਰ ਸਰਕਾਤੀ ਮੁੰਨੀਆਂ ਗਲ ਵਿੱਚ ਆਵੇ ਧੂਰ ਮਹਿਲਾ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਨ ਹਧੂਰ ਜਿਹੜੀਆਂ ਰਾਣੀਆਂ ਮਹਿਲਾਂ ਦੇ ਵਿੱਚ ਰਹਿੰਦੀਆਂ ਸਨ ਉਹਨਾਂ ਨੂੰ ਮਹਿਲਾਂ ਦੇ ਲਾਗੇ ਜਾਨ ਦਾ ਹੁਕਮ ਨਹੀਂ ਹੁਣ ਤੇ ਗੁਰਦਾਨੰਦ ਸੱਚੇ ਪਾਤਸ਼ਾਹ ਜੀ ਨੇ ਇਹ ਆਵਾਜ਼ ਉਦੋਂ ਬੁਲੰਦ ਕੀਤੀ ਸੀ ਕਿ ਇਹ ਬਾਬਰ ਤੂੰ ਬਾਬਰ ਨਹੀਂ ਤੂੰ ਜਬਰ ਹੈ ਉਹ ਕੀਰਤਨ ਜਾਂਦੇ ਸਨ ਉਹਨਾਂ ਨੇ ਕੀਰਤਨ ਦੇ ਰੂਪ ਦੇ ਵਿੱਚ ਬਾਣੀ ਦਰਜ ਕਰ ਦਿੱਤੀ ਤੇ ਅਸੀਂ ਉਹਨਾਂ ਦੇ ਸੇਵਕ ਹੋਣ ਦੇ ਨਾਤੇ ਇਸ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਕਿ ਬਾਣੀ ਨਹੀਂ ਪੜ ਸਕਦੇ ਅਸੀਂ ਪੜਾਂਗੇ ਜ਼ਰੂਰ ਪੜਾਂਗੇ ਲੋ ਆਓ ਸ਼ਬਦ ਸ਼ਬਦ ਸਰਵਣ ਕਰੋ ਜਿਹੜਾ ਸ਼ਬਦ ਸਾਨੂੰ ਬਹਿਨ ਨੇ ਉਹ ਸਾਰੇ ਸ਼ਬਦ ਮੈਂ ਪੜਨ ਲੱਗਾ ਇੱਥੇ ਤਾਂ ਮੈਂ ਇਹਨਾਂ ਦੇ ਕੋਲੋਂ ਪਹਿਲੇ ਆ ਗਿਆ ਮੰਗ ਲਈ ਸੀ ਮੈਂ ਕਿ 2 ਮਿੰਟ ਮੈਂ ਬੋਲਣਾ ਜੇ ਮੈਨੂੰ ਰੁਕਣਾ ਨਹੀਂ ਜੇ ਕਿਉਂਕਿ ਮੇਰੇ ਅੰਦਰ ਦਾ ਵਲਵਲਾ ਹੈ ਤਾਂ ਮੈਂ ਕੱਟਣਾ ਹੀ ਕੱਟਣਾ ਹੈ ਤਾਂ ਮੈਂ ਆਪਣੀ ਗੱਲ ਕਰ ਦਿੱਤੀ ਹੈ ਹੁਣ ਇਹਦਾ ਜੋ ਵੀ ਰਿਜ਼ਲਟ ਹੋਏ ਤੇ ਦੇਖਿਆ ਜਾਏਗਾ ਕੌਣ ਤੁਮਾਰੇ ਆਵੇ ਰਾਜਨ ਕੌਣ ਤੁਮਾਰੇ ਆਵੇ